ਰਹਿ ਗਈਆਂ, ਅਸੀਂ ਉਹ ਕੱਢ ਦਿਆਂਗੇ, ਦੂਰ ਕਰ ਦਿਆਂਗੇ। ਇੱਧਰ ਤੁਹਾਡੇ ਛੋਟੇ ਬੱਚੇ ਨੂੰ ਦੁਬਾਰਾ ਫਿਰ ਕਹਿ ਰਹੇ ਨੇ ਉਧਰ ਵੀ ਚੋਣ ਲੜੋ। ਮੈਂ ਤਾਂ ਜਵਾਬ ਦਿੱਤਾ ਸੀਗਾ, ਦੁਬਾਰੇ ਫਿਰ ਕਹਿੰਦੇ ਤੁਸੀਂ ਚੋਣ ਲੜੋ, ਇੰਨੇ ਕੰਮ ਕਰੇ ਆ। ਮੈਂ ਉਧਰ ਵੀ ਬੇਨਤੀ ਕਰਦਾ ਵੀ ਸ਼ਾਇਦ ਸਾਡਾ ਵੀ ਇੱਕ ਅੱਧੇ ਦਿਨ ਚ ਅੱਜ ਫਾਈਨਲ ਹੋ ਜਾਊਗਾ ਤੇ ਜੱਚ ਕੇ ਤੁਸੀਂ ਸਾਡੇ ਰਾਜ ਸਿੰਘ ਦੀ ਮਦਦ ਕਰਨੀ ਹੈ, ਪਹਿਲਾਂ ਵਾਂਗੂ ਪੂਰੀ ਵੋਟ ਤੇ ਜਿਤਾਉਣਾ ਹੈ। ਉਹ ਤੁਹਾਡੇ ਨਾਲ ਵਾਅਦਾ ਕਰਦੇ ਵੀ ਕੰਮ ਕੁੰਮ ਵਾਲੀ ਤਾਂ ਰੜਕ ਪਹਿਲਾਂ ਵੀ ਕੱਢੀ ਹੈ ਵੀ ਤੁਹਾਨੂੰ ਪਿੰਡ ਦੀ ਆਹੀ ਜਿਹੜਾ ਅਸੀਂ ਕਰੋਨਾ ਨੇ ਵੀ ਥੋੜਾ ਜਿਹਾ ਸਾਨੂੰ ਟਿੱਕਾ ਲਾਇਆ, ਜਿਹੜੇ ਕੰਮ 'ਚ ਘਲਾਰ ਪਈ ਹੈ, ਕੋਈ ਸਰਕਾਰ ਚੇਂਜ ਹੋ ਗਈ ਸੀ, ਸਾਡੇ ਕੋਲ ਟਾਈਮ ਥੋੜਾ ਸੀ। ਜਿਹੜੀਆਂ ਕੁਝ ਕਮੀਆਂ ਪੇਸ਼ੀਆਂ ਰਹਿ ਗਈਆਂ ਕਦੇ ਵਾਸਤੇ ਵੀ ਆਹੀ ਪਲਾਨ ਦੇ ਵਿੱਚ ਪੂਰੀਆਂ ਕਰ ਦਾਂਗੇ, ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਣੀ। ਲਾ ਕੇ ਗਰੀਬਾਂ ਤੋਂ, ਲਾ ਕੇ ਗਲੀਆਂ ਨਾਲੀਆਂ, ਜੋ ਵੀ ਬਿਲਡਿੰਗਾਂ ਦੇ ਹਸਪਤਾਲ ਵਗੈਰਾ ਜੋ ਵੀ ਹੈ ਸਾਡੇ ਨਿਗਾਹ 'ਚ ਨੇ ਵੀ ਜਿਹੜੇ ਜਿਹੜੇ ਕੰਮ ਕਰਨੇ ਨੇ। ਮੈਂ ਪਹਿਲਾਂ ਤਾਂ ਸਾਰੀ ਸੰਗਤ ਦਾ, ਜਿੰਨੇ ਤੁਸੀਂ ਅੱਜ ਅਰਦਾਸ ਦੇ ਵਿੱਚ ਸ਼ਾਮਲ ਹੋਏ ਹੋ, ਆਪਣੇ ਵੱਲੋਂ, ਸਾਰੇ ਰਾਜ ਸਿੰਘ ਦੇ ਪਰਿਵਾਰ ਵੱਲੋਂ ਬਹੁਤ ਤੁਹਾਡਾ ਧੰਨਵਾਦ ਕਰਦਾ। ਇਸੇ ਤਰ੍ਹਾਂ ਏਕੇ ਦਾ ਸਬੂਤ ਦਿੰਦੇ ਹੋਏ ਆਪਣੀਆਂ ਵੋਟਾਂ ਤੁਸੀਂ ਪਾਉਣੀਆਂ ਹੀ ਪਾਉਣੀਆਂ। ਹੋਰ ਵੀ ਜਿੰਨੇ ਹੈ ਭੈਣ ਭਾਈ ਸਹਿਚਾਰ ਨਾਲ ਵੋਟ ਪਵਾਓ। ਇਹ ਤਾਂ ਆਉਂਦੀਆਂ ਜਾਂਦੀਆਂ ਚੋਣਾਂ ਤਾਂ, ਆਪਾਂ ਤਾਂ ਇਹ ਕਹਿੰਦੇ ਆ ਵੀ ਨਗਰ ਦਾ ਸੁਧਾਰ ਹੋਵੇ, ਜਿਵੇਂ ਤੁਸੀਂ ਪਹਿਲਾਂ ਦੇਖਿਆ ਹੀ ਹੈ ਸਾਰਾ ਕੁਝ, ਠੀਕ ਹੈ। ਵੀ ਇਸੇ ਤਰ੍ਹਾਂ ਏਕੇ ਦਾ ਸਾਰਾ ਕੁਝ ਕਰਕੇ, ਏਕੇ ਦਾ ਸਬੂਤ ਦੇ ਕੇ ਇਹਦਾ ਸਾਥ ਦਿਓ, ਵਧੀਆ ਮੈਂਬਰ ਚੁਣੋ ਆਪਾਂ ਆਪਣੇ ਵਾਰਡਾਂ ਦੇ ਵਿੱਚ ਜਿਹੜੇ ਵੀ, ਜਿਹਦੇ ਕੋਲ ਟਾਈਮ ਵੀ ਹੋਵੇ, ਟਾਈਮ ਕੱਢ ਵੀ ਸਕਦਾ ਹੋਵੇ, ਕਿਸੇ ਦੁੱਖ ਸੁੱਖ 'ਚ ਖੜੇ ਤੇ ਵਧੀਆ। ਇਹੀ ਮੇਰਾ ਸੁਝਾਅ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਇਸੇ ਤਰ੍ਹਾਂ ਤੁਸੀਂ ਜੱਚ ਕੇ ਮਦਦ ਕਰੋ। ਜੇ ਕੋਈ ਮੇਰੇ ਬੋਲਦੇ ਤੋਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤਾਂ ਮੈਂ ਖਿਮਾ ਜਾਚਕ ਹਾਂ ਅਤੇ ਚਾਹ ਪਾਣੀ ਦਾ ਲੰਗਰ ਤਿਆਰ ਆ, ਸਾਰੇ ਛਕ ਕੇ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਬੇਨਤੀ ਹੈ, ਬਾਹਰੋਂ ਕਾਊਂਟਰ ਤੋਂ ਦੇਗ ਪ੍ਰਾਪਤ ਕਰਕੇ ਚਾਹ ਪਾਣੀ ਦਾ ਲੰਗਰ ਛਕਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।